ਚੱਲ ਫੜਾ ਦੇ ਤਾਂ ਕੋਈ ਨਾ ਜੇ
ਫੜ ਲੈ ਲੈ ਪੰਤਾਲੀ ਸੌ ਲੈ ਯਾਰ।
ਲੈ ਬੋਲ
ਮੈਂ ਤੇ ਉਦੀ ਦੇ ਜਾਂਦਾ, ਉਦੀ ਲੱਗੀ ਜਾਂਦੇ ਸੀ ਪੰਜ ਹਜ਼ਾਰ ਤਾਂ ਮੈਂ ਉਦੇ ਨਹੀਂ ਦਿੱਤੀ,
ਫਿਰ ਹੁਣ ਫਿਰ ਯਾਰ ਯਾਰ ਤੂੰ
ਲੈ
ਪੰਜ ਹਜ਼ਾਰ ਦੇ ਉਦੇ ਨਹੀਂ
ਇੱਕ ਮਿੰਟ
ਉਹਦੇ ਵਾਲਾ
ਦਿੱਤੀ।
ਸਾਨੂੰ ਦੇਖ ਬਾਈ,
ਤੂੰ ਉਹਦਾ
ਪੰਜ ਤੇ ਆ ਗਿਆ
ਤੂੰ
ਗੱਲ ਕਰ
ਤੂੰ।
ਪਹਿਲਾਂ ਪੰਤਾਲੀ ਦਾ ਤੇ ਹੁਣ ਤੂੰ ਪੈਂਤੀ ਆ ਗਿਆ ਯਾਰ।
ਮੇਰੀ ਮੇਰੀ ਗੱਲ ਹੁਣ ਅੱਠ ਹਜ਼ਾਰ ਤੋਂ
ਦੇਖ ਲੈ ਦੇਖ।
ਨਹੀਂ ਖੜ ਇੱਕ ਮਿੰਟ, ਤੂੰ ਇਹਦਾ ਤੇਰਾ ਮਾਲ ਜੇ ਤੂੰ ਕਿੰਨੇ ਮਰਜ਼ੀ ਮੰਗਾ।
ਦੋ ਚਾਰ ਸੌ ਘੱਟ ਕਰੂੰਗਾ ਮੈਂ ਦੇਣੀ ਨਹੀਂ ਉਹਦੇ, ਮੈਂ ਉਹਦੇ ਤਾਂ ਹੀ ਮੋੜ ਕੇ ਲੈ ਗਿਆ ਬਈ, ਰੇਟ ਲੱਗਿਆ ਮੈਂ ਮੋੜ।
ਤੂੰ ਪਹਿਲਾਂ ਤੂੰ ਪੰਤਾਲੀ ਸੌ ਕਹੀ ਜਾਂਦਾ।
ਹੂੰ।
ਫੇਰ ਪੰਜ ਦੇ,
ਪੰਤਾਲੀ ਸੌ ਤੋਂ ਮੈਂ ਦੱਸਿਆ, ਇਹ
ਹੁਣ
ਉਹ
ਚਾਰ ਹਜ਼ਾਰ ਲਾਇਆ ਨੇ,
ਪੰਜ
ਪੰਜ ਤੇ ਆ ਗਿਆ,
ਇਹਨੇ ਚਾਰ ਹਜ਼ਾਰ ਲਾਇਆ ਹੁਣ
ਫੇਰ ਅੱਠ ਦੇ।
ਫੇਰ ਅੱਠ ਤੇ ਆ ਗਿਆ।
ਆ ਕੇ, ਇਹਨੇ ਚਾਰ ਹਜ਼ਾਰ ਲਾਇਆ ਹੁਣ ਆ ਕੇ।
ਉਹ ਇਹਨੇ ਵੇਚਣਾ ਹੀ ਨਹੀਂ, ਇਹ ਅਗਲੀ ਮੰਡੀ ਨੂੰ ਮੋੜ ਕੇ ਲਿਜਾਊ ਇਹ।
ਮੇਰੀ ਗੱਲ ਸੁਣ, ਇਹਨੇ ਆ ਕੇ ਚਾਰ ਹਜ਼ਾਰ ਲਾਇਆ, ਮੈਂ ਕਿਹਾ ਪੰਤਾਲੀ ਸੌ ਤਾਂ ਹੁਣੀ ਲਾ ਕੇ ਗਿਆ ਬੰਦਾ, ਤੇ ਉਹਦੇ ਦੀ ਗੱਲ ਆ, ਉਹਦੇ ਮੈਂ ਪੰਜ ਦੀ ਵੀ ਨਹੀਂ ਦਿੱਤੀ, ਪੰਜ ਉਹਦੇ
ਹੂੰ।
ਹਾਂ,
ਲੱਗੀ ਗਿਆ, ਇਹ ਤਾਂ ਉਹੀ ਰੇਟ ਲਾਈ ਉਹਦੇ ਵਾਲਾ ਚਾਰ ਹਜ਼ਾਰ ਹੀ। ਆਏ ਨਹੀਂ ਹੁੰਦਾ।
ਫਿਰ ਹੁਣ ਤੂੰ ਦੇਣੀ ਕਿੰਨੇ ਦੀ ਹੁਣ
ਬਾਈ, ਮਾਲ ਦੇ ਮੁੱਲ ਹੀ ਵਿਕੂਗਾ ਯਾਰ, ਐ
ਤੈਨੂੰ ਦੱਸਦੀ ਪੰਜ ਸੌ
ਤੂੰ
ਮੰਗਣ ਦਾ ਕੀ ਫਾਇਦਾ ਯਾਰ।
ਪੰਜ ਸੌ ਘੱਟ ਕਰ ਬੜਾ ਕਰ ਤੇਰੇ ਕਰਕੇ, ਤੇਰੇ ਮੂੰਹ ਪੰਜ ਸੌ ਘੱਟ ਕਰ, ਪਚੱਤਰ ਸੌ ਦੀ
ਸਦੀਕ, ਤੂੰ ਆਪ ਹੀ ਤੱਕ ਲੈ ਕਿੰਨੇ ਦੀ ਹੈ।
ਸਦੀਕ ਨੇ ਪੰਤਾਲੀ
ਇਹੋ ਜਿਹਾ
ਠੀਕ ਹੈ।
ਸੌ ਰੁਪਇਆ ਲਾਤਾ ਬਈ ਇਹਦੇ ਉੱਤੇ।
ਬੱਕਰਾ ਹੈ ਨਹੀਂ ਗਾ ਇਹ।
ਤੂੰ ਐਂ ਗੱਲਾਂ ਇਹਦੇ ਨਾਲ ਤਾਂ ਮੇਰੇ ਕੋਲ ਬੱਕਰਾ ਹੈਗਾ ਤੇ ਤੂੰ ਭਾਵੇਂ ਦਰ ਦੁੱਗਣਾ ਹੋਇਆ ਖੜਾ,
ਬਾਈ ਅੱਠ ਦੀ ਚਾਲ ਕਰਦਾਗਾ।
ਯਾਰ? ਤੂੰ ਨਾ ਨਾ ਤੇਰਾ ਅੱਠ ਵਜੇ ਨਾ ਤੇਰੀ
ਠੀਕ ਹੈ ਨਾ? ਨਸਲ ਪੂਰੀ ਘੈਂਟ ਆ, ਦੋ ਮੇਮਣੇ ਦੇਊ ਪੂਰੇ ਵਧੀਆ, ਤੇ ਨਾਲੇ ਐ ਨਾ ਇਹਨਾਂ ਨਸਲ ਵਾਲੀ ਘਾਂਟਾ ਪਿਓ ਤੇ ਜਾਂਦਾ ਮੇਮਣਾ ਅੱਧਾ।
ਨਾ ਤੂੰ ਛੱਤ ਵੀ ਵੇਚੇ ਇਹ। ਤੂੰ ਸਹੀ ਦੱਸ ਵੀ ਕਿਦੋਂ ਘੱਟ ਦੇਣੀ ਨਹੀਂ ਹੈਗੀ ਯਾਰ।
ਇਹ ਹੁਣ ਇਹਦੀ ਮਾਂ ਦੇਖਣੀ ਹੋਵੇ ਤੂੰ ਜਮਾਂ ਦੇਸੀ ਆ, ਤੇ ਵੀ ਬੱਕਰਾ ਦੇਖਣਾ ਹੋਵੇ ਤੂੰ ਤੈਨੂੰ ਆਪੇ ਭੜੰਗਾ ਪਊਗਾ, ਤੂੰ ਆਖੇਂਗਾ ਵੀ ਹਾਂ ਯਾਰ ਹੈਗਾ।
ਯਾਰ ਬੱਕਰ ਜਾ ਬਈ ਯਾਰ, ਨਸਲ ਵਾਲੀ ਤੂੰ ਤਾਂ ਉਹ ਬੱਕਰੀ ਆ ਨਸਲ ਉਧਰ ਵੇਖ, ਆ ਬੱਕਰੀ ਵੇਖ ਨਸਲ ਵਾਲੀ ਉਹ ਹੋਈ
ਨਹੀਂ ਨਸਲਾਂ ਤਾਂ ਅੱਡੋ ਅੱਡੀ, ਹੁਣ ਨਸਲਾਂ ਤਾਂ ਬਾਹਲੀਆਂ ਨੇ।
ਹਾਂ,
ਓਏ ਯਾਰ ਜਿਹਾ ਪਸ਼ੂ ਯਾਰ ਉਹ ਜਿਹੇ ਪੈਸੇ ਯਾਰ।
ਹੁਣ ਤੂੰ ਇਹਨੂੰ ਕਿਹੜਾ ਇਹ ਐ ਮੰਨਦਾ ਤੂੰ, ਇਹ ਵੀ ਨਸਲ ਹੈਗੀ।
ਕਿਉਂ ਕਰਦੀ ਮਾੜਾ ਜਿਹਾ
ਦੇਖ ਲੈ ਤੂੰ ਵੀ ਦੇਖ ਲੈ ਸਦੀਕ, ਤੈਨੂੰ
ਕੱਦ ਕੱਪਾ ਦੇਖ ਲੈ ਯਾਰ,
ਨਹੀਂ
ਭਾਵੇਂ
ਤੂੰ ਵਜਨ ਚ ਦੇਖ ਲੈ,
ਮਾੜਾ ਜਿਹਾ
ਹੱਥ ਨੂੰ ਮੋੜ ਮੋੜ
ਵਜਨ ਚ ਦੇਖ ਲੈ ਭਰਾਵਾ।
ਲੈ ਫੜ ਯਾਰ ਬਾਈ, ਤੈਨੂੰ ਦੱਸ ਕਰ ਯਾਰ, ਵੇਚਣੇ ਵਿੱਚ ਨਹੀਂ ਨਾ ਸੀ ਯਾਰ।
ਚੱਲ ਤੂੰ ਦੱਸ ਦੇ ਕੋਈ ਨਾ, ਤੂੰ ਮੈਨੂੰ ਦੱਸ ਦੇ ਕੋਈ ਨਾ, ਮੈਂ ਤੇਰੇ ਕੋਲ ਮੈਂ ਦੱਸ ਦੇ ਪੁੱਗਦੀ ਹੋਈ ਪੁੱਗਦੀ ਹੋਈ ਦੱਸ ਦੇ, ਮੈਂ ਕੋਈ ਗੱਲ ਨਹੀਂ।
ਤੂੰ ਮੇਰੇ ਲਈ ਹੁਣ ਬਗਜੀ ਆਪਣੇ ਤੈਨੂੰ ਮੈਂ ਮੈਨੂੰ ਘੱਟ ਹੀ ਦੂੰਗਾ। ਹੈਂ ਬਾਈ, ਤੁਸੀਂ ਤੁਹਾਨੂੰ ਪੁੱਗੂ ਲੈ ਭਗਤ ਦਾ ਭਗਤ ਹੈ ਹੁਣ ਜਰਾ। ਲੈ ਫੜ
ਨਹੀਂ ਪੁੱਗਦੀ ਹੋਈ ਤੇਰੇ ਮੈਂ
ਕੋਈ ਨਾ ਕੋਈ
ਲੈ, ਹੁਣ ਬੇਇੱਜ਼ਤੀ ਹੁੰਦਾ ਯਾਰ, ਹੁਣ ਨਾ ਹੁਣ ਨਾ ਨਾ ਹੁਣ ਜੇ ਹੈ ਤਾਂ ਤਾਂ ਹੀ ਦੇਖ ਕੇ ਦੇਖ ਯਾਰ।
ਦੱਸ ਦੂੰ ਯਾਰ, ਜੇ ਨਾ ਮੋੜਨ ਵਾਲੀ ਹੋ ਜਮਾ ਨਹੀਂ ਮੋੜਦਾ ਤੇਰੀ। ਦੇਖ ਲੈ ਤੂੰ ਵੀਹ ਕਿਲੋ ਵਜਨ ਆਰਾਮ ਨਾਲ, ਚੋਖਲਾ ਕੰਡਾ ਲਿਆ,
ਉਹ ਵੀਹ ਕਿਲੋ ਕਿੱਥੋਂ ਹੋਈ ਯਾਰ?
ਵੀਹ ਕਿਲੋ ਵਜਨ ਆ ਸਦੀਕ ਓਏ, ਤੂੰ ਰੋਜ਼ ਕੰਮ ਕਰਦਾ ਬੱਕਰੀਆਂ ਦਾ।
ਜੇ ਜਿਹੜੇ ਆ ਕੰਡਾ ਲਿਆ ਕਿਲੋ।
ਚੱਲ ਇਹ ਸਾਰਾ ਕੁਝ ਜੋਖ ਲੈਣਾ ਨੇ
ਮੈਂ ਉਹਦੇ ਵੀ ਗੱਲ ਕਹੀ ਸੀ, ਉਹਦੇ ਦੀ ਕਿਲੋ ਵਧੀ ਹੋਊ ਘਟੀ ਨਹੀਂ, ਉਹਦੇ ਦੀ ਕਿਲੋ ਵਧੀ ਹੋਊ ਘਟੀ ਨਹੀਂ,
ਜਦ।
ਚੱਲ ਤੇਰੇ ਪਿੱਛੇ ਹੀ ਲੱਗ ਵੀਹ ਕਿਲੋ ਮਗਰ ਕਿੰਨਾ ਰਹਿ ਜੂ,
ਜਿੰਦੇ
ਹੈਗਾ ਵੀਹ ਕਿਲੋ ਆਰਾਮ ਨਾਲ।
ਰਹਿ ਕਿੰਨਾ ਜਾਊ
ਸਾਰਾ ਕੁਝ ਵੀ ਪਈ ਪੇਟੀ ਵਿਕਦੀ ਆ, ਸ੍ਰੀ ਕੋਡੇ ਤੇ ਕੀਮਤੀ ਨਹੀਂ, ਉਹ ਤਾਂ ਮੰਗ ਕੇ
ਯਾਰ, ਉਹ ਤਾਂ ਵਿਕਦੀ ਆ ਮਾਲ
ਉਹ ਯਾਰ ਤੁਸੀਂ ਤੁਸੀਂ ਹੋਰ ਪਾਸੇ ਲੈ ਕੇ ਗੱਲਾਂ ਲੈ
ਲੈਂਦੇ ਨੇ ਲੋਕ। ਸਾਰਾ ਕੁਝ
ਖਾਲਾ
ਗਏ ਯਾਰ,
ਵਿਕੂਗਾ,
ਜਿਹੜਾ ਉਹ ਵੀ ਵਿਕਦਾ,
ਇਹਨੂੰ ਇਹ ਲਿਬੜੀ ਜਾਂਦੇ
ਤੁਸੀਂ ਰਾ- ਰੇਟ ਕਰੋ ਆ, ਰੇਟ ਕਰੋ ਤੁਸੀਂ ਤਾਂ ਹੋਰ ਪਾਸੇ ਵੜ ਕੇ ਗੱਲਾਂ 'ਚ।
ਦਸ ਕਿਲੋ ਦਸ ਕਿਲੋ ਆਰਾਮ ਨਾਲ ਮੀਟ ਨਿਕਲੂਗਾ, ਠੀਕ ਆ?
ਖਾਲਾ ਜਿਹੜਾ ਤਾਂ ਨਹੀਂ ਵਿਕਦਾ।
ਦਸ ਕਿਲੋ ਮੀਟ ਨਿਕਲੂ, ਸ੍ਰੀ ਗੋਡੇ ਹੀ ਵਿਕਦੇ ਆ, ਪੇਟੀ ਵਿਕਦੀ ਆ, ਕੀ ਨਹੀਂ ਵਿਕਦਾ, ਖੱਲ ਵੀ ਵਿਕਦੀ ਆ ਯਾਰ।
ਨਾ ਹੁਣ ਵੇਚਦਾ
ਹਿਸਾਬ ਨਾ ਹੋਏ ਮਨੇ
ਸਭ ਨੇ ਮੋਬਾਈਲ ਜੇਬ ਚ ਪਾ ਯਾਰ ਪਹਿਲਾਂ ਤਾਂ।
ਤਾਂ ਫੋਨ ਤਾਂ ਜੇ ਚੱਲ ਫੋਨ ਤਾਂ ਪਾ।
ਲੈ ਫੜ, ਹੁਣ ਨਾ ਮੋੜੀਏ ਮੇਰਾ ਭਾਈਆਂ, ਤੈਨੂੰ ਮੈਂ ਮੈਂ ਘੱਟ ਹੀ ਪੈਸੇ ਦੇ ਦੂੰਗਾ।
ਹਾਂ ਦੱਸ ਦੇ।
ਪੰਜ ਹਜ਼ਾਰ ਹੀ ਵੇਚਤੀ ਯਾਰ, ਦੇ ਦੇ।
ਨਾ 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 ਬੜਾ ਬੜਾ ਫਰਕ, ਮੈਂ ਤੈਨੂੰ ਪਚੱਤਰ ਸੌ ਕਹਿ ਲਾਸਟ ਜਮਾ।
ਆ ਨਾ ਆ ਨਾ ਆ ਨਾ, ਮੇਰੀ ਗੱਲ ਨਾ ਹਟਾ, ਨਾ ਹਟਾ।
ਅੜਨ ਵਾਲੀ ਗੱਲ, ਸੌਦਾ ਨੇੜੇ ਹੁੰਦਾ ਮੈਂ ਜਮਾ ਨਹੀਂ ਅੜਦਾ।
ਹੁਣ ਇਹ ਮਾਲ ਇੰਨੇ ਪੈਸਿਆਂ ਦੀ ਹੈ।
ਸੌਦਾ ਜਮਾ ਹੈ ਨਹੀਂ, ਸੌਦਾ ਜਮਾ ਨੇੜੇ ਹੁੰਦਾ, ਮੈਂ ਤੈਨੂੰ ਜਮਾ ਇੰਨਾ ਕਹਿਣਾ ਸੀ, ਤੇਰੇ ਕਰਕੇ ਪੰਜ ਸੌ ਘਟਾਇਆ ਕਿ ਨਹੀਂ ਘਟਾਇਆ?
ਇਹ ਤਾਂ ਤੁਸੀਂ ਨਾ ਹੁਣ ਪੰਜ ਬਾਬਾ ਹਰ ਇੱਕ ਮਿੰਟ ਹੁਣ ਨਾ ਹੁਣ ਦੋ ਸੌ ਬਾਗਰ ਉਹਦੀ ਲੈ ਜਾਂਦਾ ਯਾਰ।
ਤੇਰਾ ਬਾਈ ਮਾਨ ਰੱਖ, ਪੰਜ ਸੌ ਘਟਾਇਆ ਯਾਰ ਤੇਰਾ ਕਰਕੇ ਮੈਂ।
ਇਹ ਐਂ ਕਰਦੇ ਲੋਕ ਯਾਰ।
ਤੂੰ ਪੰਜ ਸੌ ਹੀ ਸਾਨੂੰ ਪੁੱਛ ਕੇ ਇਕੱਠਾ ਪਾਇਆ,
ਮੈਂ ਪਚੱਤਰ ਸੌ ਕਹਿ ਤੈਨੂੰ, ਮੈਂ ਇਹਦਾ ਕਰਕੇ ਮੈਂ ਇਹਦੇ ਕਰਕੇ ਪੰਜ
ਮੈਂ ਮੈਂ ਕਿਹਾ ਚੱਲ
ਅਸੀਂ ਤਾਂ ਤੇਰੇ ਤੇ ਗੱਲ
ਸੌ ਘਟਾਤਾ।
ਹਾਂ, ਮੈਂ ਕਿਹਾ ਚੱਲ ਤੂੰ ਬੰਦ ਗੱਲ ਯਾਰ।
ਸਿੱਟੀ ਸੀ, ਅਗਲੇ ਹੁਣ ਤੇਰੀ ਮੰਨਦੇ ਨਹੀਂ ਦੱਸ ਹੁਣ ਅਸੀਂ ਕੀ
ਪੰਜ ਹਜ਼ਾਰ ਤਾਂ ਉੱਤੇ ਲਾ ਕੇ ਉਹਨੇ ਪੰਤਾਲੀ ਸੌ ਲਾ ਕੇ
ਅਸੀਂ ਤਾਂ ਤੇਰੀ ਨੀਲ ਢਾਈ।
ਕਰੀਏ।
ਉਹ ਹੁਣ ਆ ਲਿਖਾ, ਇੱਕ ਮਿੰਟ ਖੜ ਜਾ।
ਹਾਂ ਇਹਨੇ ਮੁੱਲ ਲਾਇਆ ਸੀ ਪਹਿਲਾਂ।
ਇਹ ਪੰਜ ਦੇ ਉੱਤੀ ਦੇ ਲਾ।
ਹੈਂ?
ਇਸੇ ਵੀ ਲਾਇਆ।
ਹਾਂ, ਪੰਜ ਦੀ ਦੇਣੀ ਤਾਂ ਮੋਦੀ ਦੇ ਜਾਂਦਾ।
ਪੰਜ ਲਾਤਾ।
ਨਹੀਂ, ਉਦੋਂ ਵੀ ਲਾਇਆ ਸੀ ਪੰਜ ਪਹਿਲਾਂ ਵੀ ਅਸੀਂ
ਪੰਜ ਪੰਜ ਦੀ ਮੈਂ ਦੇ ਦਿੰਦਾ ਜੇ ਦੇਣੀ ਹੁੰਦੀ।
ਇਹ ਮੈਨੂੰ ਨਹੀਂ ਪਤਾ ਵੀ ਮੈਂ ਅੱਜ ਪੰਜ ਲਾਇਆ।
ਓਏ ਅੱਜ ਵੀ ਅੱਜ ਦੇ ਵੀ ਰੇਟ ਲੱਗੀ
ਬਾਈ
ਫਿਰ ਹੁਣ
ਜਾਂਦਾ, ਅੱਜ ਵੀ ਹੁਣ ਆਇਆ ਨਹੀਂ ਬੰਦੇ।
ਸਰਪੰਚਾ, ਉਹ ਸਰਪੰਚਾ, ਬਈ ਅੱਜ ਵਾਲਾ ਕੱਲ, ਅੱਜ ਵਾਲਾ ਦਿਨ
ਤੁਹਾਨੂੰ ਦੱਸਤਾ ਪੰਜ ਸੌ ਤੇਰੇ ਮੂੰਹ ਨੂੰ ਘਟਾ ਹੋਰ
ਕਿੰਨੇ ਕਰਾਂ ਤੂੰ?
ਕੱਲ ਨੂੰ ਆਜੂ।
ਸਾਢੇ ਪੰਜ ਕਰਨਾ?
ਕਰ ਤੈਨੂੰ ਪਚੱਤਰ ਦੀ ਹੈ,
ਬੋਲੇ ਵੀ ਪਾਏ ਨੇ ਅੱਠ ਨਾਲ ਕਿੰਨੇ
ਪਝੱਤਰ ਕਿੰਨਾ ਹੁੰਦਾ ਹੈ?
ਪਚੱਤਰ ਸੌ, ਸੱਤ ਹਜ਼ਾਰ ਪੰਜ ਸੌ।
ਕਿੰਨਾ ਹੁੰਦਾ?
ਤੂੰ ਫਤਿਹ ਵੀ ਦੱਸ, ਤੂੰ ਦੱਸ ਬੜਾ ਥੱਲੇ ਖੜਾ ਮੜਾ ਨੇੜੇ ਆ, ਸਰਪੰਚ ਆ ਗਿਆ।
ਨਹੀਂ ਯਾਰ, ਜਰਾ ਐਂ ਕਰ ਯਾਰ, ਇੱਕ ਮਿੰਟ ਫਿਰ ਮੈਂ ਆ
ਮੈਂ ਜਮਾ ਨਹੀਂ ਮੋੜਦਾ ਵੀ, ਮੜਾ ਨੇੜੇ ਲਿਆ,
ਬਸ
ਉਹ ਖੜ ਜਾ,
ਸੌਦਾ ਵੀ ਨੇੜੇ ਆ ਮੜਾ।
ਬਸ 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 ਚੁੱਪ ਨਾ ਹੈ ਜਾਣਗੇ, ਇਹਦਾ ਕਹੀ ਜਾਣਗੇ ਯਾਰ।
ਉਹ ਮਾਰਾ ਨਾ ਨਾ ਐਂ ਕਰ, ਤੈਨੂੰ ਪੰਜ ਤੱਕ ਮਰਜ਼ੀ ਲਿਖਾਈ ਦੀ ਹੈ, ਬਾਅਦ ਚ ਪਕਾ ਜਾ
ਹਾਂ, ਚੁੱਪ ਕਰ ਚੁੱਪ।
ਨਾ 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 ਨਾ, ਬਾਹਲਾ ਫਰਕ ਹੈ ਰੇਟ ਦਾ ਲਿਖਾਈ ਦਾ ਕੋਈ ਚੱਕਰ ਨਹੀਂ, ਲਿਖਾਈ ਲੱਗਦੀ ਇਹ ਕਿਹੜਾ ਮੈਂ ਐਸੇ ਬਾਹਲੇ ਲੱਗ ਜਾਣਗੇ ਵੀ ਦੋ ਹਜ਼ਾਰ ਲੱਗ ਜੂ,
ਲਿਖਾਈ ਦੀ ਹੈ, ਉਹ ਲਿਖਾਈ ਦੀ ਹੈ ਗੁਰੂ, ਉਹ ਲਿਖਾਈ ਦੀ ਹੈ। ਲੈ ਸੌ ਦਾ ਨਹੀਂ ਲਈ ਗੱਲ ਵਾਧੂ ਨਹੀਂ,
ਉਹ ਤਾਂ
ਸੌ ਪੰਜਾਹ ਦੀ ਗੱਲ ਆ ਤਾਂ ਮੈਂ
ਸੌ ਦਾ ਨਹੀਂ ਸੌ ਲੂੰਗਾ।
ਮੰਡੀਆਂ ਤੋਂ ਹੁੰਦਾ ਯਾਰ, ਕਿਹੜਾ ਇਹਨੂੰ
ਆ ਫੜ ਜਾਂਗਾ ਯਾਰ, ਆ ਲੈ ਫੜਾ, ਉਹ ਖਾਤਾ ਆ, ਉਹ ਖਾਤਾ ਆ, ਉਹ ਨਹੀਂ ਦਾ ਫੜ ਮੈਂ ਵੇਚਦਾ ਹੁਣ।
ਉਹ ਤਾਂ ਮੈਂ ਕਹਾਣੀ ਮੇਰੀ ਗੱਲ ਤਾਂ ਸੁਣ ਮੇਰੀ ਗੱਲ ਬਹੱਤਰ ਸੌ ਦੀ ਕਰ ਲਿਖਾਈ ਮੈਂ ਦੇ ਦੂੰ, ਬਹੱਤਰ ਸੌ ਦੀ ਕਰਾ ਦੇ ਲਿਖਾਈ ਮੈਂ, ਠੀਕ ਹੈ ਨਾ? ਬਹੱਤਰ ਸੌ ਦੀ ਲਿਖਾਈ ਮੈਂ ਦੇ
ਨਾ ਨਾ ਮੈਨੂੰ ਬਰਾਬਰ ਕਿੰਨਾ ਹੁੰਦਾ ਹੈ? ਲੈ ਹੁਣ ਨਾ ਟਾਈ ਆ, ਜਦੋਂ ਜਦੋਂ ਆੜੀ ਫਿਰ ਟਾਈ ਨਾ ਖੜ ਜਾ, ਟਾਈ ਨਾ ਹੁਣ ਮੇਰੇ ਘਰੇ ਵਗ ਜੀ, ਜਿਵੇਂ ਕਹਿੰਦਾ ਆਪਾਂ ਵੀ ਕਰ ਲਾਂਗੇ।
ਦੂੰ, ਮੈਂ ਹਿਸਾਬ ਨਾਲ ਦੱਸ ਦੇ, ਮੈਂ ਜਾਵਾਂ ਤੂੰ ਮੈਨੂੰ ਦੱਸ ਦੇ ਕੋਈ ਨਾ ਇਹ ਤਾਂ ਹੁਣ ਨਹੀਂ ਮੈਂ ਚੱਲੂ ਤੇਰੇ ਨਾਲ ਜਾਊ ਹੁਣ ਮੇਮਣੇ ਲੈ ਕੇ ਆਵਾਂਗੇ ਆਪਾਂ।
ਆ ਫੜ ਹੱਥ, ਹੱਥ ਨਹੀਂ ਆ ਫੜ ਮੇਰੀ ਬਸ ਬੇਇੱਜ਼ਤੀ ਹੁਣ ਸਾਢੇ ਪੰਜ ਹਜ਼ਾਰ ਦੀ ਮੱਥੇ ਨਾਲ ਲੈ ਬਸ ਬਸ ਬਸ।
ਹੱਥ ਨਹੀਂ ਬਸ ਮੈਂ ਡੀਕੂਗਾ ਤੇਰੇ ਪਿੱਛੇ। ਨਾ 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 ਨਾ, ਉਹ ਫਰਕ ਆ ਨਾ ਨਾ ਨਾ, ਬੜਾ ਫਰਕ ਆ, ਬੜਾ ਫਰਕ ਆ, ਬੜਾ ਫਰਕ ਆ, ਬੜਾ ਫਰਕ ਆ, ਬੜਾ ਫਰਕ ਆ।
ਉਹ ਖੜ ਜਾ, ਉਹ ਲਾ ਲੈ ਮੱਥੇ ਨਾ,
ਇਹ ਤਾਂ ਮੈਂ ਮੇਮਣੇ ਲੈ ਕੇ ਆਉਣਾ ਹੁਣ ਪੰਜ ਪੰਜ ਹਜ਼ਾਰ ਦੇ ਆਪ ਮੇਮਣੇ ਕਹਿੰਦਾ ਮੰਨਿਆ ਮੂੰਹ ਇਹ ਕਹਿੰਦਾ ਏਡੇ ਏਡੇ ਮੇਮਣੇ ਪੰਜ ਪੰਜ ਹਜ਼ਾਰ ਦੇ ਦਊਗਾ।
ਇਹਨਾਂ ਨੇ ਚੱਲ ਮਹਿੰਗਾ ਦਾ ਬਈ ਤੂੰ ਚੱਲ ਰਹਿਣ ਦੇ ਸੰਦੀਕ, ਹੁਣ ਤੇਰੀ ਆਪਾਂ ਉਲਟਾ ਹੀ ਨਹੀਂ
ਉਹ ਖੜ ਜਾ ਤੂੰ ਕੋਈ।
ਹਿਸਾਬ ਨਾਲ ਹੁੰਦੀ ਦਾ ਰੁਪਏ ਤਾਂ ਕਰ
ਅਰੇ ਲੈ
ਉਹ ਸਾਹਿਬ ਨਾਲ ਇਹਦੇ ਵਿੱਚ ਕੀ ਆ?
ਬੜਾ ਫਰਕ ਆ।
ਲੈ
ਸਾਢੇ ਪੰਜ ਹਜ਼ਾਰ ਰੁਪਏ ਲੱਗ ਗਿਆ ਵੀ ਆਹ ਪੱਠ ਦੇ ਉੱਤੇ।
ਕੋਈ ਨਾ ਬਾਈ, ਕੋਈ
ਓਏ ਆ ਜਾ,
ਛੇ ਹਜ਼ਾਰ ਦੀ ਤਾਂ ਮਤਲਬ ਵਜਨ ਚ ਚੋਕੀ ਆ।
ਉਹ ਲੈ ਲੋ।
ਉਹ ਸੀ
ਜੇ ਦਸ ਕਿਲੋਮੀਟਰ ਨਿਕਲਿਆ ਛੇ ਹਜ਼ਾਰ ਦੀ ਤਾਂ ਦਸ ਕਿਲੋਮੀਟਰ ਆ, ਬਾਕੀ ਖੀਰੀ ਗੋਡੇ ਵੀ
ਉਹ ਫਿਰ ਯਾਰ ਇਹਨੇ
ਲੈ ਲੈ
ਵੇਚਣਗੇ।
ਓਏ ਇਹਨੇ ਵੀ ਕੁਛ ਕਰਨਾ ਹੈ,
ਇਹ ਚੱਲ ਤੇਰੇ ਪਿੱਛੇ ਚੱਲਦੇ ਆ। ਸਰਪੰਚਾ ਗੱਲ ਸੁਣੀ, ਇਹ ਕਹਿੰਦਾ ਦਸ ਕਿਲੋ ਮੀਟ ਹੈ, ਜੇ ਛੇ ਸੌ ਨੂੰ ਲਾਈਏ ਤਾਂ ਵੀ ਛੇ ਹਜ਼ਾਰ ਦੀ ਹੈ।
ਮੈਂ ਤਾਂ ਕਹਿੰਦਾ ਐ ਵੀ ਪਾਲਣ ਵਾਲਾ ਲੈ ਲੈ ਵਧੀਆ, ਛੇ ਹਜ਼ਾਰ ਦਾ ਤਾਂ ਫਿਰ ਮੀਟ ਹੋਊਗਾ, ਪਰ
ਅਸੀਂ ਫਿਰ
ਓਏ
ਪੇਟੀ ਖੋਲਣੀ ਉਹ
ਭਾਈ ਇਹ ਯਾਰ ਗੱਲ ਤਾਂ ਸੁਣ ਲੈ, ਸਾਡੇ ਵਾਲੀ ਵੀ ਸੁਣ ਲੈ ਮਾੜੀ ਜੀ।
ਇਹ ਵੀ ਮੱਥਾ ਮਾਰਦੇ ਨੇ।
ਅਸੀਂ ਫਿਰ ਮੁੱਲ ਬਣਾਉਂਦੇ ਫਿਰਦੇ ਆ,
ਉਹ ਅਸੀਂ ਵੀ ਯਾਰ ਹੁਣ ਅਸੀਂ ਸਾਡਾ ਉਹੀ ਚੀਜ਼ ਲਿਆ ਦੂਗਾ ਗੱਲ। ਹੁਣ ਅਸੀਂ ਮੈਂ ਛੋਲੇ ਮੈਂ ਵੀ ਪਾਉਣਾ ਇਹਨੂੰ
ਉਹੋ ਹੀ ਗੱਲ ਹੈ।
ਉਹ ਮੈਂ ਹੁਣ ਸਾਢੇ ਪੰਜ ਨੂੰ ਲਾਤਾ ਯਾਰ,
ਯਾਰ, ਖਾਦਾ ਪੀਤਾ ਦੱਸਦਾ ਵੀ ਇਹਨੇ ਵੀ ਕੀ ਪਾਉਂਦਾ ਬੰਦਾ।
ਉਹ ਸਾਢੇ ਪੰਜ ਨੂੰ ਲਾਤਾ।
ਨਹੀਂ ਬੜਾ ਥੋੜਾ ਜਿਹਾ ਤਾਂ ਹੋਰ ਮੇਰੇ ਹਿਸਾਬ ਨਾਲ ਕੰਮ ਬੜਾ ਫਰਕ ਹੈ,
ਉਹ ਨਹੀਂ, ਉਹ ਲੋਟ। ਓਏ ਆ ਓ ਮਿੱਤਰੀ, ਓ ਯਾਰ ਉਹ ਲਾਤਾ ਹੁਣ ਲਾ ਯਾਰ, ਉਹ ਨਾ ਪਾਈ ਯਾਰ, ਉਹ ਨਾ ਪਾਈ।
ਹਜ਼ਾਰ ਰੁਪਏ ਦਾ ਫਰਕ। ਕੋਈ ਨਾ ਕੋਈ ਨਾ।
ਕਹਿੰਦਾ ਵੀਹ ਕਿਲੋ ਵਜਨ ਮੈਂ ਜੋਖ ਕੇ ਲੈ ਕੇ ਕਰੂੰ। ਆ ਤੇਰੇ ਸਾਹਮਣੇ ਖੜਾ ਮੁੰਡਾ, ਤੂੰ ਸਹੀ ਕੱਢ ਯਾਰ, ਤੈਨੂੰ ਦਵਾਂ ਪੱਠ ਯਾਰ। ਲੈਣੀ ਐ? ਉਹ ਲੈਣੀ ਐ, ਲੈਣੀ ਐ? ਉਹ ਲੈ, ਉਹ ਪੰਜ ਸਾਢੇ ਪੰਜ ਲਾਤਾ ਮੈਂ। ਕੀ ਹਾਲ ਹੈ ਜੀ? ਵਧੀਆ
ਜੋ ਮੋੜ ਕੇ ਏਡੀ ਗੱਲ ਆ, ਫਿਰ ਕਿਹਦੀ ਗੱਲ ਆ, ਉਹ ਤੇਲ ਆ ਉਹ ਪੰਜਾਹ ਰੁਪਈਆਂ ਦਾ ਸਾਡੇ ਨਾਲ ਅੱਜ ਆ ਤੋਂ ਵੀ ਖਾ ਜੂ, ਇਹਦੇ ਨਾਲ ਵੀ ਖਾ ਜੂ,
ਲਓ ਜੀ। ਨਹੀਂ ਤਾਂ ਤੇਰੀ ਮਰਜ਼ੀ ਵੀ ਵੇਚਣੇ ਵੇਚ, ਨਹੀਂ ਤਾਂ ਰੱਖ ਲੈ।
ਬੜਾ ਫਰਕ ਹੈ,
ਫਰਕ ਹੋਗਾ ਮੈਨੂੰ।
ਹਜ਼ਾਰ ਰੁਪਏ ਦਾ ਫਰਕ ਆ ਹੁਣ।
ਉਹ ਫਿਰ ਉਹ ਦੋ ਬੰਦੇ ਤੁਰੇ ਫਿਰਦੇ ਨੇ, ਉਹ ਮਰ ਜਾਣਗੇ।
ਹੁਣ ਅਸੀਂ ਵੀ ਤਿੰਨ ਤੁਰੇ ਫਿਰਦੇ ਆ, ਪਿਓ ਪੁੱਤ ਫਿਰਦੇ ਆ ਭਾਈ ਵਰਗਾ ਤੁਹਾਡੇ।
ਇੱਕ ਮਿੰਟ ਮੇਰੇ ਇੱਕ ਖੜਿਆ ਮੇਰੇ ਨਾਲ ਘਰ ਦੇ ਨੇ, ਘਰੇ ਖੜੇ ਨੇ ਯਾਰ।
ਤੇਰੇ ਨਾਲ ਵੀ ਜਾਣਾ ਸੀ, ਤੇਲ ਵੀ ਖਾਊ, ਚਾਰ ਸੌ ਤੇਲ ਖਾਊ ਮੋਟਰਸਾਈਕਲ।
ਨਕੋ ਮੇਰੇ ਗੱਲ ਹੁਣ ਲੈ ਮੇਰੀ ਖਾਤਾ ਯਾਰ, ਚਾਹਤੇ ਇਹਦਾ ਮੈਂ ਤੇਰੀ ਬਣਾ ਪਵਾ ਦੂੰ ਯਾਰ।
ਤੇ ਫੇਰ ਤੇਰੇ ਨਾਲ ਜਾਊਂ ਮੈਂ ਤੇਰੇ।
ਜੇ ਮੇਰੇ ਮੈਂ ਦੋ ਸੌ ਘੱਟ ਵੇਚੇ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ ਯਾਰ।
ਉਹ ਤਾਂ ਗੱਲ ਤੇਰੀ ਠੀਕ ਆ। ਹੁਣ ਤੇ- ਤੈਨੂੰ ਤਾਂ ਟੈਨਸ਼ਨ ਨਹੀਂ, ਹੁਣ ਤੇਰੇ ਨਾਲ ਜਾਵਾਂਗੇ, ਚਾਰ ਪੰਜ ਸੌ ਲਾ ਕੇ ਵੀ ਆਵਾਂਗੇ, ਤੇਲ ਵੀ ਖਾਊ ਸਾਡਾ ਮੋਟਰਸਾਈਕਲ।
ਕੀ ਕੀ ਫਰਕ ਰਹਿ ਗਿਆ ਹੁਣ? ਕੀ ਫਰਕ ਹੈ ਸੰਦੀਕ?
ਹਾਂ ਵੀ ਆਵਾਂਗੇ ਵੀ ਸਾਨੂੰ ਤਾਂ ਟੈਨਸ਼ਨ ਆ ਨਹੀਂ, ਪਰ ਕੋਈ ਬਾਅਦ 'ਚ ਕੋਈ ਹੋਰ ਉਹ ਹੋ
ਫਰਕ ਤਾਂ ਇਹ ਪੰਜ ਉਹ ਸੀਗਾ ਸਾਢੇ ਪੰਜ ਲਾਤਾ ਇਹਨੂੰ।
ਤੇ ਸਹੀ ਕੀ ਕਹਿੰਦਾ?
ਜੇ ਹਨਾ, ਸੌ ਹੈਪਨ ਹੋ ਜਾਂਦੀ ਹੈ, ਕੀ ਪਤਾ ਹੁੰਦਾ।
ਇਹਦਾ ਹਜ਼ਾਰ ਰੁਪਏ ਹੋਰ ਭਾਲਦਾ।
ਚਲਾਨ ਕੱਟਿਆ ਜਾਵੇ, ਨਵਾਂ ਮੋਟਰਸਾਈਕਲ ਆ, ਜੇ ਚਲਾਨ ਕੱਟਿਆ ਗਿਆ ਮੈਂ ਤਾਂ ਉੱਥੇ
ਚਲਾਣ ਦਾ ਵੀ ਪਿੰਡੀ ਦੀ ਕੋਈ ਹੈਗਾ।
ਆਥਣ ਵੀ ਗਾਲਾਂ ਵੀ ਲਵਾਂਗੇ ਘਰੋਂ, ਤੇਰੀ ਬਾੜ ਵੀ ਦੇਖ ਕਿੰਨੀ ਆ।
ਸਾਢੇ ਪੰਜ ਲਾਤਾ, ਸਾਢੇ ਛੇ ਕਹਿੰਦਾ।
ਹਾਂ,
ਹੈਗਾ ਨਾ ਜਾਨਵਰ ਜੀ ਇਹਨਾਂ ਦਾ, ਆਪਾਂ ਮਾਲ ਮੁੱਲ ਮੰਗਿਆ ਤੇਰਾ।
ਕਿਹੜਾ ਲੈਂਦਾ? ਮੈਂ ਤਾਂ ਨਹੀਂ ਲੈਂਦਾ, ਤੁਸੀਂ ਦੱਸੋ ਕਿਹੜਾ ਲੈਂਦਾ, ਕਿਹੜਾ ਲੈਂਦਾ?
ਉਹਦਾ ਬਾਗੇ ਤੈਨੂੰ
ਅੱਛਾ, ਵਾਹ ਗਿਆ ਉਹ।
ਹੂੰ ਉਹਦਾ ਬਾਗੇ ਬਾਈ।
ਉਹ ਵਿਕੇ ਬੜਾ ਜਾਨਵਰ ਰਹਿੰਦਾ ਨਹੀਂ, ਮਾਲ ਮੁੱਲ ਹੀ ਵਿਕੂਗਾ, ਤਾਂ ਜਮਾ ਘਾਟੇ ਨਾਲ ਤਾਂ ਨਹੀਂ ਦੇਣਾ।
ਵਿਕ ਜੂ। ਚੱਲ ਤਾਂ ਤੇਰੀ ਮਰਜ਼ੀ ਪਈ, ਅਗਲਾ ਵੇਚ ਵੇਚ ਹੀ ਜਾਣਦੇ ਆ।
ਤੇਰੇ ਮੂੰਹ ਨਾਲ ਆਪਾਂ ਦੇਖ ਲੈ ਕਿੰਨੇ ਸਾਡਾ ਬਹੱਤਰ ਸੌ ਘਟਾ ਤੇਰੇ ਮੂੰਹ।
ਕੋਈ ਹੋਰ ਲੈ ਜੂਗੀ, ਉਹ ਨਹੀਂ ਆ ਕੇ।
ਹਾਂ, ਅੱਠ ਹਜ਼ਾਰ ਤੋਂ ਅੱਠ ਸੌ ਰੁਪਏ ਘਟ ਗਿਆ, ਉਹ ਪੰਜ ਸੌ ਵੀ ਨਹੀਂ ਵਧ ਰਹੇ, ਫਿਰ ਫਰਕ ਤਾਂ ਉੱਥੇ ਹੀ ਜਾਂਦਾ ਨਾ ਗੱਲ। ਉਹ ਆਇਆ ਦੋ ਹਫ਼ਤਿਆਂ 'ਚ ਪੰਜ ਸੌ ਵੀ ਨਹੀਂ ਵਧੇ ਹੈਗੇ, ਮੈਂ ਅੱਠ ਸੌ ਰੁਪਏ ਘਟ ਗਿਆ ਹੁਣੇ ਖੜਾ ਖੜਾ
ਠੀਕ ਹੈ ਗੱਲ ਆ।
ਕੋਈ ਹੋਰ ਲੈ ਜੂ।
ਫਰਕ ਤਾਂ।